ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਇਹ ਮੁਬਾਰਕ ਬਚਨ ਜੋ ਤੂਕ ਪ੍ਰਮਾਣ ਦਾਸ ਨੇ ਪੜ੍ਹੇ ਹਨ, ਆਪ ਜੀ ਨੂੰ ਸੁਣਾਏ ਹਨ। ਇਹ ਮੁਬਾਰਕ ਬਚਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 659 ਤੇ ਸੋਰਠ ਰਾਗ ਦੇ ਵਿੱਚ ਇਹ ਮੁਬਾਰਕ ਬਚਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤੇ ਹਨ, ਜਿਸ ਵਿੱਚ ਸਤਿਗੁਰੂ ਜੀ ਬਹੁਤ ਉੱਤਮ ਗਿਆਨ ਬਖਸ਼ਿਸ਼ ਕਰ ਰਹੇ ਹਨ ਸਾਰੀ ਮਨੁੱਖਤਾ ਨੂੰ। ਆਪਾਂ ਦੇਖਦੇ ਹਾਂ ਅਕਸਰ ਆਪਾਂ ਦੁਨਿਆਵੀ ਲੋਕ ਜਿਨ੍ਹਾਂ ਨੂੰ ਗਿਆਨ ਦੀ ਪ੍ਰਾਪਤੀ ਨਹੀਂ ਹੋਈ, ਅਗਿਆਨਤਾ ਦੇ ਹਨੇਰੇ ਦੇ ਵਿੱਚ ਭਟਕ ਰਹੇ ਜੀਵ, ਮੇਰੀ ਤੇਰੀ, ਉਹ ਮੇਰਾ, ਉਹ ਫਲਾਨੇ ਦਾ, ਇਸ ਤਰ੍ਹਾਂ ਲੜਾਈਆਂ, ਝਗੜੇ, ਵੰਡ ਵਿਤਕਰੇ ਅਸੀਂ ਕਰਦੇ ਹਾਂ। ਜਦੋਂ ਕਿ ਰੱਬੀ ਰੂਹਾਂ, ਅਵਤਾਰੀ ਪੁਰਸ਼ ਇਹ ਸਾਨੂੰ ਗਿਆਨ ਬਖਸ਼ਿਸ਼ ਕਰਦੇ ਨੇ ਗੁਰਬਾਣੀ ਦੇ ਵਿੱਚ। ਜਿਵੇਂ ਬਾਬਾ ਰਵਿਦਾਸ ਜੀ ਬਚਨ ਕਰ ਰਹੇ ਹਨ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਕੀ ਮੈਂ ਮੇਰੀ ਦੇ ਪਿੱਛੇ ਭਾਈ ਤੁਸੀਂ ਲੜਾਈਆਂ ਝਗੜੇ ਕਰ ਰਹੇ ਹੋ। ਪਰ ਮਨੁੱਖ ਦਾ ਸੰਸਾਰ ਦੇ ਵਿੱਚ ਰਹਿਣਾ ਇਸ ਤਰ੍ਹਾਂ ਹੈ ਜਿਵੇਂ ਤਰਵਰ ਪੰਖ ਬਸੇਰਾ। ਪੰਛੀ ਜਿਸ ਤਰ੍ਹਾਂ ਰਾਤ ਨੂੰ ਦਰਖਤ ਤੇ ਬੈਠਦੇ ਹਨ, ਸਵੇਰਾ ਹੋਣ ਤੇ ਉਡਾਰੀ ਮਾਰ ਜਾਂਦੇ ਹਨ। ਬਾਬਾ ਰਵਿਦਾਸ ਜੀ ਕਹਿੰਦੇ, ਇਹ ਇਨਸਾਨ ਵੀ ਪੰਛੀ ਦੀ ਨਿਆਈਂ ਹੈ ਔਰ ਇਹ ਸੰਸਾਰ ਬਿਰਖ ਦੀ ਨਿਆਈਂ ਹੈ।
ਅਸੀਂ ਵੀ ਰੈਣ ਬਸੇਰਾ ਕਰਨ ਵਾਸਤੇ ਹੀ ਸੰਸਾਰ ਦੇ ਵਿੱਚ ਆਏ ਹੋਏ ਹਾਂ। ਜਿਸ ਤਰ੍ਹਾਂ ਬਾਬਾ ਕਬੀਰ ਸਾਹਿਬ ਜੀ ਇੱਕ ਬਚਨ ਕਰਦੇ, ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ, ਚਾਰ ਦਿਵਸ ਕੇ ਪਹੁਣੇ ਬੜ ਬੜ ਰੂੰਢੈ ਠਾਉ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਗੁਰਬਾਣੀ ਦੇ ਵਿੱਚ ਇੱਕ ਬਚਨ ਕਰਦੇ ਹਨ, ਜੇਤੀ ਸਮਗਰੀ ਦੇਖੋ ਰੇ ਨਰ ਤੇਤੀ ਹੀ ਛੱਡ ਜਾਨੀ, ਰਾਮ ਨਾਮ ਸੰਗ ਕਰ ਬਿਵਹਾਰਾ ਪਾਵੈ ਪਦ ਨਿਰਬਾਨੀ। ਕਿ ਭਾਈ ਜਿੰਨੀ ਵੀ ਸਮਗਰੀ ਆਪਾਂ ਸੰਸਾਰ ਦੇ ਵਿੱਚ ਇਹਨਾਂ ਨੇਤਰਾਂ ਦੇ ਨਾਲ ਤੱਕਦੇ ਆ ਨਾ, ਸਭ ਕੁਝ ਆਪਾਂ ਇੱਥੇ ਹੀ ਛੱਡ ਕੇ ਚਲੇ ਜਾਣਾ ਹੈ, ਕੁਝ ਵੀ ਸਾਡੇ ਨਾਲ ਨਹੀਂ ਜਾਣਾ। ਤੇ ਫਿਰ ਵੰਡ ਵਿਤਕਰੇ ਕਿਉਂ? ਇਹ ਲੜਾਈਆਂ ਝਗੜੇ ਕਿਉਂ? ਜ਼ਮੀਨਾਂ ਜਾਇਦਾਦਾਂ ਪਿੱਛੇ ਝਗੜੇ ਕਿਉਂ? ਉਹ ਮੇਰਾ, ਆਹ ਤੇਰਾ, ਇਹਦੇ ਅਗਿਆਨਤਾ ਦੇ ਵੱਸ ਹੋ ਕੇ ਕਿਉਂ ਅਸੀਂ ਇਹ ਗਲਤ ਕਾਰਜ ਕਰਦੇ ਹਾਂ? ਜੈਸੇ ਤਰਵਰ ਪੰਖ ਬਸੇਰਾ, ਭਾਈ ਤੇਰਾ ਰੈਣ ਬਸੇਰਾ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਪੰਛੀ ਬ੍ਰਿਖਸ਼ ਤੇ ਬੈਠਦੇ ਨੇ ਰਾਤ ਨੂੰ, ਸਵੇਰਾ ਹੋਣ ਤੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਇਸ ਤਰ੍ਹਾਂ ਮਨੁੱਖ ਨੇ ਵੀ ਜਿੰਨੀ ਸਵਾਸਾਂ ਦੀ ਪੂੰਜੀ ਮਹਾਰਾਜ ਨੇ ਬਖਸ਼ੀ ਹੈ, ਉਨੀ ਹੀ ਸੰਸਾਰ 'ਚ ਭੋਗਣੀ ਹੈ ਔਰ ਫਿਰ ਇਸ ਸੰਸਾਰ ਤੋਂ ਵੀ ਕੂਚ ਕਰ ਜਾਣਾ। ਕਈ ਵਾਰੀ ਆਪਾਂ ਬਹੁਤ ਗੰਭੀਰਤਾ ਦੇ ਨਾਲ ਜਦੋਂ ਮਹਾਰਾਜ ਦੇ ਬਚਨ ਪੜ੍ਹਦੇ ਹਾਂ ਤਾਂ ਫਿਰ ਪਤਾ ਲੱਗਦਾ ਹੈ ਕਿ ਇੱਥੇ ਤਾਂ ਇਨਸਾਨ ਦਾ ਹੈ ਹੀ ਕੁਝ ਨਹੀਂ। ਬਾਬਾ ਕਬੀਰ ਸਾਹਿਬ ਜੀ ਨੇ ਇੱਕ ਬੜਾ ਸੁੰਦਰ ਬਚਨ ਕੀਤਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਭਾਈ ਰੱਬ ਦਾ ਭਗਤ ਤੇ ਇਦਾਂ ਦਾ ਹੋਣਾ ਚਾਹੀਦਾ, ਉਹ ਮੁਖ ਤੋਂ ਬਚਨ ਕਰੇ ਕਿ ਮੇਰਾ ਕੁਝ ਵੀ ਨਹੀਂ ਹੈ, ਮੇਰੇ ਕੋਲ ਕੀ ਹੈ ਮਹਾਰਾਜ, ਆਪਣਾ ਕੁਝ ਵੀ ਨਹੀਂ ਹੈ, ਤਨ ਵੀ ਤੇਰਾ, ਸਾਰੀਆਂ ਦਿੱਤੀਆਂ ਰਹਿਮਤਾਂ ਬਖਸ਼ਿਸ਼ਾਂ ਤੇਰੀਆਂ, ਤੇ ਜੇ ਤੂੰ ਲੈ ਲਵੇਂ ਸਾਡੇ ਕੋਲੋਂ ਤਾਂ ਸਾਡਾ ਕੀ ਜ਼ੋਰ ਹੈ। ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਮਾਲਕ ਦਾ, ਜਿਹਨੇ ਸਾਨੂੰ ਤਨ ਦਿੱਤਾ, ਬਖਸ਼ਿਸ਼ਾਂ ਕੀਤੀਆਂ, ਧੀਆਂ ਪੁੱਤਰ, ਮਹਿਲ ਮਾੜੀਆਂ ਜਾਇਦਾਦਾਂ ਦਿੱਤੀਆਂ। ਪਰ ਮਾਣ ਹੰਕਾਰ ਨਹੀਂ ਇਨਸਾਨ ਨੂੰ ਕਰਨਾ ਚਾਹੀਦਾ, ਜਿਹੜਾ ਕਿ ਹਉਮੈ ਕਰਕੇ ਇਨਸਾਨ ਪ੍ਰਮਾਤਮਾ ਤੋਂ ਵਿਛੜ ਜਾਂਦਾ। ਪ੍ਰਾਣੀ ਕਿਆ ਤੇਰਾ ਕਿਆ ਮੇਰਾ, ਜੈਸੇ ਤਰਵਰ ਪੰਖ ਬਸੇਰਾ। ਹੈ ਤਾਂ ਤੂੰ ਪੰਛੀ ਦੀ ਨਿਆਈਂ, ਜਿਸ ਤਰ੍ਹਾਂ ਬ੍ਰਿਖਸ਼ ਤੇ ਪੰਛੀ ਬੈਠਦਾ ਹੈ ਤੇ ਉਡਾਰੀ ਮਾਰ ਜਾਂਦਾ ਹੈ, ਪਰ ਤੂੰ ਮੈਂ ਮੇਰੀ ਦੇ ਵਿੱਚ ਪੈ ਕੇ ਮਨੁੱਖਾ ਜਨਮ ਦੀਆਂ ਘੜੀਆਂ ਨੂੰ ਗਵਾ ਰਹੇ ਹਾਂ, ਵਿਅਰਥ ਗਵਾ ਰਹੇ ਹਾਂ। ਸੋ ਬਾਬਾ ਰਵਿਦਾਸ ਜੀ ਦਾ ਇਹ ਅਮੋਲਕ ਬਚਨ ਆਪ ਜੀ ਨਾਲ ਤੂਕ ਪ੍ਰਮਾਣ ਸਾਂਝਾ ਕੀਤਾ, ਜਿਨ੍ਹਾਂ ਦੇ ਅਸੀਂ ਪ੍ਰਕਾਸ਼ ਪੁਰਬ ਦਿਹਾੜੇ ਮਨਾ ਰਹੇ ਮਹਾਂਪੁਰਸ਼ਾਂ ਦੇ, ਉਹਨਾਂ ਦਾ ਬਚਨ ਵੀ ਮੰਨਣਾ ਕਰੀਏ ਤਾਂ ਸਾਡੀ ਜ਼ਿੰਦਗੀ 'ਚ ਕਿਵੇਂ ਆਨੰਦ ਆ ਜਾਵੇਗਾ ਔਰ ਗਿਆਨ ਦੀ ਪ੍ਰਾਪਤੀ ਹੋ ਜਾਵੇਗੀ। ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ, ਭੁੱਲਾਂ ਦਾਸ ਦੀਆਂ ਨੇ, ਅਮੋਲਕ ਬਚਨ ਬਾਬਾ ਰਵਿਦਾਸ ਜੀ ਮਹਾਰਾਜ ਦੇ ਹਨ। ਤੂਕ ਪ੍ਰਮਾਣ ਆਪ ਜੀ ਨਾਲ ਵਿਚਾਰ ਸਾਂਝਾ ਕੀਤਾ, ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਦੀ ਖਿਮਾ ਦੇ ਦੇਣੀ ਜੀ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।